ਮਸਤੀਲ ਨੰਬਰ ਆ ਵੀ 71 ਦੇ ਨੇ, 15, 16, 17। ਇਹਦੀ ਮਾਲਕ ਹੈ ਕੁਲਵਿੰਦਰ ਸਿੰਘ ਉਰਫ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ। ਇਹ ਸਾਰੇ 71 ਦੇ ਨੇ। ਤੇ ਉਸ ਤੋਂ ਬਾਅਦ ਆ ਜਾਓ।
ਤੇ ਸਾਰੀ ਫਰਦ ਹੀ ਲੋਕਾਂ ਨੂੰ ਵਿਖਾ ਦਿੰਦੇ, ਮੈਂ ਵੀ ਲੈ ਕੇ ਆਇਆ ਫਰਦ। ਜਾਂ ਤਾਂ ਮੇਰੇ ਤੇ ਪਰਚਾ ਕਰਾ ਦਿਓ ਕਿ ਇਲੀਗਲ ਫਰਦਾਂ ਚੱਕੀ ਫਿਰਦਾ ਹੈ, ਸਾਨੂੰ ਬਦਨਾਮ ਕਰਦਾ ਹੈ। ਖਤੌਣੀ ਨੰਬਰ 171 ਮਸਤੀਲ 70 71 ਦੀ ਇਹ ਜਮਾਬੰਦੀ ਹੈ, ਜਿਹਦੇ ਚ ਦਰਜ ਹੈ, ਮੈਂ ਪੜ੍ਹ ਹੀ ਦਿੰਨਾ ਤੁਹਾਨੂੰ। ਬਰੂਏ ਵਸੀਕਾ ਨੰਬਰ 2024-25 104 1 616, ਵਸੀਕਾ ਮਿਤੀ 12/6/2024, ਇੰਤਕਾਲ ਮਿਤੀ 16/7/2024 ਵੱਲੋਂ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਜਿਹਦੀ ਇਹ ਗੱਲ ਕਰ ਰਹੇ ਸੀ ਨਾ, ਪਰਮਿੰਦਰ ਹੋਰਾਂ ਦੇ ਨਾਂ ਤੇ ਬੋਲਦੀ ਹੈ, ਮੈਂ ਉਹੀ ਪੜ੍ਹ ਰਿਹਾ। ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਪੁੱਤਰ ਚਰਨ ਸਿੰਘ ਬਾ ਹੱਕ Messrs Ayali Developers and Colonisers Private Limited। ਇੱਕ ਇਹ, ਦੂਜਾ ਵੀ ਪੜ੍ਹ ਦਿਆਂ ਤੁਹਾਨੂੰ। ਇੱਥੇ ਵਸੀਕਾ ਨੰਬਰ ਉਹ 616 ਸੀ, ਅਖੀਰ 'ਚ 615 ਹੈ। ਮਿਤੀ 12/6/2024, ਇੰਤਕਾਲ 16/7/2024, ਸੇਮ ਡੇਟ ਨੂੰ ਹੋਏ ਹੈ। ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਪੁੱਤਰ ਚਰਨ ਸਿੰਘ ਬਾ ਹੱਕ Messrs Ayali Developers and Colonisers Private Limited। ਆ ਮੈਂ ਹਾਈਲਾਈਟ ਕੀਤੇ ਹੋਏ ਇਆਲੀ ਸਾਹਿਬ, ਇਹ ਦੱਸ ਦਿਓ ਕਿ 71 ਮਸਤੀਲ ਦੇ ਨੰਬਰ ਨਹੀਂ ਹੈ? ਫਿਰ ਇਹ ਬਾਹਰ ਕਿਵੇਂ ਹੈ ਨਾ ਜੀ? ਮੈਂ ਫਿਰ ਅੱਜ ਉਹੀ ਸਵਾਲ ਕਰਦਾ, ਇਹ ਚੀਜ਼ਾਂ ਲੈਂਡ ਪੂਲਿੰਗ ਚੋਂ ਬਾਹਰ ਕਿਵੇਂ ਆਈਆਂ? ਮੈਂ ਕੱਲ ਤੁਹਾਨੂੰ ਨਕਸ਼ਾ ਦਿਖਾਇਆ ਸੀ, ਮੈਂ ਫੇਰ ਨਕਸ਼ਾ ਦਿਖਾ ਦਿਆਂ। ਉਹ ਦਿਖਾਇਓ ਜੀ ਨਕਸ਼ਾ, ਉਹ ਤੁਹਾਡੀ ਸਮਝ ਵਾਸਤੇ ਇੱਕ ਵਾਰ ਫੇਰ ਦਿਖਾਉਣਾ ਚਾਹਣਾ ਮੈਂ ਕਲੈਰਿਟੀ ਨਾਲ। ਆ ਪਿੰਕ ਵਾਲਾ ਪੋਰਸ਼ਨ ਅਜੰਤਾ ਐਨਕਲੇਵ, ਆ ਸਾਰਾ ਪੋਰਸ਼ਨ ਇਹਨਾਂ ਦੀ ਮਾਲਕੀ ਵਾਲੀ ਜ਼ਮੀਨ, ਆ ਪੀਲਾ 7.5 ਕਿੱਲੇ ਹੈ। ਇਹਦੇ 'ਚ ਇੱਕ ਹੋਰ ਸਕੈਂਡਲ ਹੈ, ਹਜੇ ਬੜੇ ਸਕੈਂਡਲ ਇਆਲੀ ਸਾਹਿਬ ਦੇ ਨਿਕਲਣਗੇ, ਮੈਂ ਤੁਹਾਨੂੰ ਹੁਣ ਕਾਗਜ਼ ਜਦੋਂ ਕੱਢਣ ਹੀ ਲੱਗ ਗਏ। ਇਹ ਜ਼ਮੀਨ ਇਹਨਾਂ ਨੇ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਉਸੇ ਦੀ ਗੱਲ ਜਿਹਦੀ ਆਪਾਂ ਪਹਿਲਾਂ ਕਰਦੇ ਹਾਂ, ਪਿੰਡ ਬੀਰਮੀ, ਤਹਿਸੀਲ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਬਦਲੇ 7 ਕਰੋੜ 55 ਲੱਖ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਕਰ ਲਿਆ ਹੈ। ਪਾਸ ਮਨਪ੍ਰੀਤ ਸਿੰਘ, ਹਰਬੀਰ ਸਿੰਘ, ਹਰਕਿੰਦਰ ਸਿੰਘ ਗਰੇਵਾਲ ਪੁੱਤਰਾਨ ਗੁਰਚਰਨਜੀਤ ਸਿੰਘ ਗਰੇਵਾਲ, ਵਾਸੀ ਮਕਾਨ ਨੰਬਰ 1 ਨੇੜੇ ਗੋਲਫ ਲਿੰਕ ਇਆਲੀ ਖੁਰਦ, ਲੁਧਿਆਣਾ। ਆਹ ਦਸਤਖਤ ਹੈ ਇਆਲੀ ਸਾਹਿਬ ਹੋਰਾਂ ਦੇ। ਹੁਣ ਇਹ ਮੈਂ ਤੁਹਾਨੂੰ ਕਿਉਂ ਦਿਖਾ ਰਿਹਾ? ਇਹ ਇਕਰਾਰਨਾਮੇ ਹੈ ਜਿਹੜੇ, ਇਹ 7.5 ਕਰੋੜ ਰੁਪਏ ਪਰ ਏਕੜ ਦੇ ਹੋਏ ਹੈ ਪਰਮਿੰਦਰ ਹੋਰਾਂ ਤੋਂ, ਤੇ ਰਜਿਸਟਰੀ 1.5 1.5 ਕਰੋੜ ਰੁਪਏ ਨੂੰ ਹੋਈ ਹੈ, ਜਾ ਕੇ ਤਹਿਸੀਲ ਚੋਂ ਕਢਾ ਲਓ। 6 ਕਰੋੜ ਰੁਪਈਆ ਪਰ ਏਕੜ ਜਿਹੜਾ ਹੈ, ਸਟੈਂਪ ਡਿਊਟੀ ਦੀ ਚੋਰੀ, ਇਨਕਮ ਟੈਕਸ ਦੀ ਚੋਰੀ, ਤੇ ਉਹ ਪੈਸਾ ਜਿਹੜਾ ਬਲੈਕ ਦਾ ਫਿਰ ਉਹ ਆਇਆ ਕਿੱਥੋਂ? ਇਹ ਵੀ ਇਆਲੀ ਸਾਹਿਬ ਚਲੋ ਇੱਕ ਵੱਖਰਾ ਵਿਸ਼ਾ ਹੈ।